ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਸਾਡੇ ਚੈਨਲ ਦੇ ਵਿੱਚ ਰੋਜ਼ ਦੇ ਸਿਆਪੇ। ਇਸ ਟਾਈਮ ਆ ਜਿਹੜੀ ਜਗ੍ਹਾ ਏ, ਇਹ ਹੈਗੀ ਹੈ ਸਾਡੇ ਲਾਗੇ ਮਧੂਬਨ ਇਸਟੇਟ। ਪੋਰਸ਼ਨ ਛੋਟਾ ਏ, ਮਤਲਬ ਵੀ 350 ਗਜ ਦਾ ਪੋਰਸ਼ਨ ਹੋਣਾ ਟੋਟਲ, 350 ਨਹੀਂ, 200 ਗਜ ਦਾ ਹੈਗਾ, 200, 220 ਗਜ ਦਾ। ਤੇ ਇੱਥੇ ਮੇਰਾ ਪਹਿਲਾਂ ਕੋਈ ਵੀਰ ਭਰਾ ਲੱਗਾ ਸੀਗਾ, ਇਹਨੇ ਫਿਲਹਾਲ ਉੱਪਰਲਾ ਪੋਰਸ਼ਨ ਚਾਲੂ ਕਰਾਉਣਾ ਸੀ, ਜਦ ਕਿ ਇੱਕ ਰੂਮ, ਲੌਬੀ ਤੇ ਸਿਰਫ ਵਾਸ਼ਰੂਮ ਹੀ ਹੈ ਨਾ। ਤੇ ਇੱਥੇ ਕੋਈ ਵੀਰ ਭਰਾ ਆਇਆ ਤੇ ਉਹ ਇਹਨਾਂ ਨੂੰ 60,000 ਰੁਪਏ ਦੀ ਕੱਲੀ ਤਾਰ ਹੀ ਤਾਰ ਲਿਖਾ ਗਿਆ। ਤੁਸੀਂ ਮੰਨੋਗੇ, 60,000 ਰੁਪਏ ਦੀ ਕੱਲੀ ਤਾਰ ਹੀ ਤਾਰ, ਜੇ ਬਾਕੀ ਅਸੈਸਰੀ ਆਉਣੀ ਆ। ਉਹ ਵੀਰ ਪਹਿਲਾਂ ਬੜਾ ਖਪਿਆ ਸੀ ਵੀ ਉਹ ਤੁਸੀਂ, ਉਹ ਆਂਹਦਾ ਵੀ ਵੀਰ ਥੱਲੇ ਮੇਰਾ ਖਿਆਲ ਦੋ ਪੇਟੀਆਂ ਮੈਂ ਚੈੱਕ ਕੀਤੀਆਂ ਬਕਸਿਆਂ ਦੀਆਂ, ਠੀਕ ਹੈ ਜੀ, ਜੈਨ ਬਾਕਸ ਦੇ ਪੂਰੇ ਬੰਦ ਡੱਬੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਨੋਲੈਕਸ ਦੇ ਬੰਡਲ ਦੋ ਅਨਟੱਚ, ਅਜੇ ਖੋਲ੍ਹੇ ਵੀ ਨਹੀਂ ਆ, ਉਹ ਵੀ ਮਤਲਬ ਵੀ ਥੱਲੇ ਖਾਲੀ ਪਏ ਆ, ਵੀ ਯੂਜ਼ ਨਹੀਂ ਕੀਤੇ। ਉਸ ਤੋਂ ਬਾਅਦ ਸਾਡਾ ਕਿਸੇ ਨੇ ਰੈਫਰੈਂਸ ਦਿੱਤਾ, ਫਿਰ ਵੀਰ ਹੋਣਾਂ ਦਾ ਕੰਮ ਹੁਣ ਲੱਗੇ ਅਸੀਂ ਸ਼ੁਰੂ ਕਰਨ, ਠੀਕ ਹੈ ਜੀ। ਸੀਲਿੰਗ ਆਪਾਂ ਕਰਨੀ ਸਾਰੀ, ਠੀਕ ਹੈ ਜੀ। ਤੇ ਆਪਾਂ ਤਾਰ ਦਿੱਤੀ ਜੇ ਮੰਗਵਾ। ਆਪਾਂ ਤੇ ਜ਼ਿਆਦਾ ਵੈਸੇ ਰਾਇਨ ਕੰਪਨੀ ਦਾ ਹੀ ਰੈਫਰੈਂਸ ਦਈਦਾ, ਕਿਉਂਕਿ ਇਹ ਹੈਗੀ ਟਵਿਸਟਡ ਤਾਰ, ਕੰਪਨੀ ਵਧੀਆ ਵਾ, ਠੀਕ ਹੈ ਜੀ। ਇੱਕ ਤੇ ਡਬਲ ਇੰਸੂਲੇਟਡ ਆ ਤੇ ਟਵਿਸਟਡ ਤਾਰ ਆ, ਇੱਕ ਹੈ ਹੈਵੀ ਆ ਤੇ ਇੱਕ 101% ਕੋਪਰ ਆ। ਹਾਂ ਵੀ ਯੋਧਿਆ, ਕਰੀਏ ਫਿਰ ਸ਼ੁਰੂ ਕੰਮ, ਹੈਂ? ਆਪਾਂ ਅੱਜ ਕੰਮ ਫਾਈਨਲ ਕਰਨਾ ਇੱਕ ਵਾਸ਼ਰੂਮ ਦਾ, ਇੱਕ ਰੂਮ ਦਾ, ਲੌਬੀ ਦਾ। ਸੋਚਿਆ ਵਾ ਵੀ ਤਕਰੀਬਨ ਆਪਾਂ ਤਾਰ ਸਾਰੀ ਪਾ ਹੀ ਜਾਣੀ ਆ, ਕਿਉਂਕਿ ਰੋਜ਼ ਰੋਜ਼ ਨਹੀਂ ਆਇਆ ਜਾਂਦਾ, ਕਿ ਨਹੀਂ? ਇੱਕ ਸਨੀ ਇਨਕਲੇਵ ਵੀ ਕੰਮ ਚੱਲਣ ਡਿਆ, ਉਧਰ ਅਸੀਂ ਜੋਧਾ ਆਪਣਾ ਲਾ ਕੇ ਆਏ ਆ, ਇੱਧਰ ਏਸੀ ਦੀਆਂ ਝਰੀਆਂ ਮਤਲਬ ਵੱਜੀਆਂ ਹੀ ਆ, ਠੀਕ ਹੈ ਜੀ। ਇਹ ਆਪਾਂ ਰੈਡੀ ਕਰਨਾ। ਆਹ ਵੇਖੋ ਵੀਰ ਜੀ, ਇੱਕ ਬੰਡਲ ਅਜੇ ਬੰਦ ਜੇ, ਇੱਕ ਬੰਡਲ ਖੁੱਲ੍ਹਾ ਜੇ, ਠੀਕ। ਇਹਦੇ ਵਿੱਚ ਸਮਾਨ ਆ ਆਪਦੇ ਪਏ ਜੇ ਬਕਸੇ, ਇੱਕ ਪੇਟੀ ਪੂਰੀ ਬੰਦ ਜੇ, ਇੱਕ ਉਹ 8-3 ਦੇ ਬਕਸੇ ਪਏ ਆ, ਠੀਕ ਹੈ ਜੀ। ਇਹਦੇ ਵਿੱਚ ਡੱਬੀਆਂ ਡੁੱਬੀਆਂ ਵੀ ਬਥੇਰੀਆਂ ਪਈਆਂ ਨੇ। ਸੋ ਹੁਣ ਆਪਾਂ ਕਰਦੇ ਹਾਂ ਸ਼ੁਰੂ, ਆਪਣੇ ਤਰੀਕੇ ਦੇ ਨਾਲ ਸ਼ੁਰੂਆਤ ਕਰਾਂਗੇ ਜੀ। ਦੋਸਤੋ, ਵਾਇਰਿੰਗ ਕਰ ਦਿੱਤੀ ਜੇ ਆਪਾਂ ਸੀਲਿੰਗ ਦੇ ਵਿੱਚ, ਠੀਕ ਹੈ ਜੀ। ਤੇ ਆ ਵੀਰ ਤੇ ਦਿਖਿਆ ਕਿ ਨਹੀਂ ਹੁਣ? ਹੁਣ ਦਿਖਿਆ ਜੀ। ਆਹ ਓਏ, ਅੱਗੇ ਨਹੀਂ ਦਿਖਿਆ। ਤੇ ਜਿਹੜਾ ਏਸੀ ਵਾਲਾ ਉੱਧਰ ਗਿਆ ਸੀ ਝਰੀ ਕੱਢਣ, ਉਹ ਹੁਣ ਆ ਗਿਆ ਆਪਣੇ ਮਧੂਬਨ, ਉਹਦੇ ਵੀ ਕਰਾਉਂਦੇ ਤੁਹਾਨੂੰ ਦਰਸ਼ਨ ਜੀ। ਸਰ, ਇਹ ਹੋ ਗਈ ਜੀ ਆਪਣੀ ਤੁਹਾਡੇ ਗੈਰੀ ਹੋਣੀ। ਗੈਰੀ, ਕੱਢ ਦੇ, ਕੱਢ ਦੇ ਝਰੀ ਮੇਰਾ ਪੁੱਤ ਛੇਤੀ, ਹੈਂ। ਹਾਂਜੀ, ਚੋਬਰ ਨੇ ਪਾਤੀ ਜੇ ਤਾਰ ਕਮਰੇ ਦੀ, ਵਾਸ਼ਰੂਮ ਦੀ ਤੇ ਸਾਹਮਣੇ ਐਲੀਵੇਸ਼ਨ ਦੀ। ਇੱਧਰ ਚੋਬਰ ਹੋਣੀ ਕਟਰ ਜਿਹਨੇ ਵੀ ਲਿਆਈ ਜਾਂਦੇ ਆ। ਆਪਣਾ ਕੰਮ ਅੱਜ ਦਾ ਹੋ ਗਿਆ ਜੇ ਡਨ। ਮਿਲਦੇ ਆ ਸਵੇਰ ਦੇ ਵਲੌਗ ਦੇ ਵਿੱਚ। ਓਕੇ, ਬਾਏ, ਟਾਟਾ ਟਾਟਾ। ਮੇਰਾ ਭਰਾ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਮੁੰਡਿਆਂ ਦੀ ਮਿਹਨਤ ਨੂੰ ਲਾਈਕ ਜ਼ਰੂਰ ਕਰਿਆ ਕਰੋ। ਇੱਧਰ ਵੇਖ ਓਏ, ਆਹ ਕਿਉਂ ਚੈੱਕ ਕਰੋ, ਨਾਸਾਂ ਦਾ ਧੂੰਆਂ ਵੇਖੋ ਕਿੱਧਰ ਦੀ ਨਿਕਲ ਰਿਹਾ।
ਤੁਹਾਡੇ ਕਰਕੇ ਸਮਾਂ।
ਹੈਂ?